ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਸਭ ਜੀ ਨੂੰ ਗੁਰੂ ਰਾਮਦਾਸ ਜੀ ਦੇ ਅਵਤਾਰ ਦੀ ਸਾਖੀ ਔਰ ਉਹਨਾਂ ਦਾ ਬਾਬਾ ਸ਼੍ਰੀ ਚੰਦ ਦੇ ਨਾਲ ਮਿਲਾਪ ਦੀ ਸਾਖੀ ਸੁਣਾਉਣ ਜਾ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਇਹ ਸਾਖੀ ਅੱਛੀ ਲੱਗੇਗੀ। ਗੁਰੂ ਸਾਹਿਬ ਜੀ ਦਾ ਜਨਮ 1591 ਬਿਕਰਮੀ ਵੀਰਵਾਰ ਨੂੰ ਹਿਮਾਯੂੰ ਬਾਦਸ਼ਾਹ ਦੇ ਵੇਲੇ ਸ਼੍ਰੀ ਰਾਮਚੰਦਰ ਜੀ ਦੀ ਬੰਸ ਵਿੱਚੋਂ ਸੋਢੀ ਹਰਦਾਸ ਮੱਲ ਖੱਤਰੀ ਦੇ ਘਰ ਮਾਤਾ ਦਇਆ ਕੌਰ ਜੀ ਦੇ ਕੁੱਖ ਵਿੱਚੋਂ ਲਾਹੌਰ ਚੂਨੇ ਮੰਡੀ ਵਿਖੇ ਹੋਇਆ। ਇਹ ਗੁਰੂ ਜੀ ਬਹੁਤ ਸੁੰਦਰ ਸਰੂਪ, ਸਾਧ ਸੁਭਾਅ, ਧਰਮੀ ਧੀਰਜੀ, ਗੌਰ ਵਰਨ, ਚੌੜੇ ਮੱਥੇ ਵਾਲੇ ਸਨ। ਇਹਨਾਂ ਦੇ ਹੱਥਾਂ ਪੈਰਾਂ ਦੇ ਲਗਨ ਸਭ ਅਵਤਾਰਾਂ ਵਰਗੇ ਸਨ। ਇਹ ਛੋਟੇ ਹੁੰਦੇ ਤੋਂ ਹੀ ਪਰਮੇਸ਼ਰ ਦੇ ਚਰਨਾਂ ਵਿੱਚ ਪਿਆਰ ਰੱਖਦੇ ਸਨ ਔਰ ਸਾਧਾਂ ਸੰਤਾਂ ਦੀ ਟਹਿਲ ਕਰਦੇ ਸਨ। ਇਹਨਾਂ ਦਾ ਨਾਮ ਪਹਿਲੇ ਜੇਠਾ ਜੀ ਸੀ। ਜਦੋਂ ਇਹ 7 ਬਰਸ ਦੇ ਹੋਏ ਤਾਂ ਇਹਨਾਂ ਦੇ ਪਿਤਾ ਜੀ ਗੁਜ਼ਰ ਗਏ। ਇਸ ਲਈ ਇਹਨਾਂ ਦੀ ਨਾਨੀ ਆਪਣੇ ਨਾਲ ਇਹਨਾਂ ਨੂੰ ਪਿੰਡ ਬਸਰਕੇ ਲੈ ਗਈ। ਉੱਥੇ ਇਹਨਾਂ ਨੂੰ ਲਗਨ ਲੱਗੀ, ਗੁਰੂ ਅਮਰਦਾਸ ਜੀ ਦੇ ਹਜ਼ੂਰ ਦਰਸ਼ਨ ਕਰਨ ਗਏ ਤਾਂ ਉੱਥੇ ਸੰਗਤ ਦੀ ਟਹਿਲ ਸੇਵਾ ਕਰਦੇ ਰਹਿੰਦੇ ਸਨ। ਗੁਰੂ ਅਮਰਦਾਸ ਜੀ ਨਾਲ ਬੀਬੀ ਭਾਨੀ ਜੀ ਦੀ ਸ਼ਾਦੀ ਹੋ ਗਈ। ਉਸ ਤੋਂ ਬਾਅਦ ਗੁਰੂ ਰਾਮਦਾਸ ਜੀ ਜਦੋਂ ਗੁਰੂ ਜੀ ਦੀ ਟਹਿਲ ਸੇਵਾ ਕਰਦੇ ਰਹਿੰਦੇ ਸਨ ਤਾਂ ਇੱਕ ਦਿਨ ਵਿਆਹ ਤੋਂ ਮਗਰੋਂ ਗੁਰੂ ਰਾਮਦਾਸ ਜੀ ਗੋਇੰਦਵਾਲ ਆ ਰਹੇ ਔਰ ਹਰ ਵਕਤ ਸੇਵਾ ਭਜਨ ਬੰਦਗੀ ਇਸ ਵਿੱਚ ਸਮਾਂ ਬਿਤਾਉਂਦੇ ਰਹਿੰਦੇ। ਜੋ ਗੁਰੂ ਅਮਰਦਾਸ ਜੀ ਹੁਕਮ ਕਰਦੇ, ਉਸ ਸੇਵਾ 'ਚ ਲੱਗੇ ਰਹਿੰਦੇ। 6 ਸਾਲ ਮੁੰਡਾਸਾ ਬਣ ਕੇ ਬਾਉਲੀ ਦੀ ਟਹਿਲ ਕਰਦੇ ਰਹੇ ਔਰ ਕਿਸੇ ਨਾਲ ਗੱਲਾਂ ਵੀ ਨਹੀਂ ਕਰਦੇ ਸਨ। ਗੁਰੂ ਰਾਮਦਾਸ ਜੀ ਨੂੰ ਗੁਰੂ ਥਾਪਣ ਤੋਂ ਬਾਅਦ ਇੱਕ ਦਿਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਪੁੱਤਰ ਬਾਬਾ ਸ਼੍ਰੀ ਚੰਦ ਜੀ ਗੁਰੂ ਰਾਮਦਾਸ ਜੀ ਦੇ ਜਸ ਸੁਣ ਕੇ ਦਰਸ਼ਨ ਕਰਨ ਆਏ ਕਿ ਦੇਖੀਏ ਗੁਰੂ ਜੀ ਸਾਡੇ ਨਾਲ ਕੈਸਾ ਪਿਆਰ ਕਰਦੇ ਹਨ। ਇੱਕ ਕਮਲੀਆ ਸਿੱਖ ਬਾਬੇ ਸ਼੍ਰੀ ਚੰਦ ਜੀ ਦਾ ਸੀ, ਉਸਦੇ ਕੰਧੇ ਚੜ੍ਹ ਕੇ ਆਉਂਦੇ। ਜਦ ਗੁਰੂ ਰਾਮਦਾਸ ਜੀ ਨੇ ਸੁਣਿਆ ਤਾਂ ਬਹੁਤ ਸਾਰੇ ਸਿੱਖਾਂ ਨੂੰ ਅੱਗੋਂ ਲੈਣ ਲਈ ਭੇਜਿਆ ਔਰ ਗੁਰੂ ਰਾਮਦਾਸ ਜੀ ਅੱਗੋਂ ਉੱਠ ਕੇ ਮਿਲੇ, ਬਹੁਤ ਆਦਰ ਨਾਲ ਬਿਠਾਇਆ। ਕੌੜਾ ਔਰ 500 ਰੁਪਇਆ ਅੱਗੇ ਰੱਖ ਕੇ ਗੁਰੂ ਜੀ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਮੱਥਾ ਟੇਕਿਆ। ਤਾਂ ਸ਼੍ਰੀ ਚੰਦ ਜੀ ਨੇ ਗੁਰੂ ਜੀ ਨੂੰ ਕਿਹਾ, ਆਪ ਦੀ ਐਡੀ ਲੰਮੀ ਦਾੜ੍ਹੀ ਹੋਈ ਹੈ। ਤਾਂ ਗੁਰੂ ਜੀ ਸੁਣਦੇ ਸਾਰ ਬਾਬਾ ਸ਼੍ਰੀ ਚੰਦ ਜੀ ਦੇ ਚਰਨ ਆਪਣੀ ਦਾੜ੍ਹੀ ਨਾਲ ਝਾੜਨ ਲੱਗ ਪਏ ਔਰ ਕਹਿਣ ਲੱਗੇ, ਆਪ ਜੈਸੇ ਬਜ਼ੁਰਗਾਂ ਦੇ ਚਰਨ ਝਾੜਨ ਵਾਸਤੇ ਦਾੜ੍ਹੀ ਵਧਾਈ ਹੋਈ ਹੈ। ਤਾਂ ਸ਼੍ਰੀ ਚੰਦ ਜੀ ਹੱਸ ਪਏ ਔਰ ਕਹਿਣ ਲੱਗੇ, ਇਹੋ ਜਿਹੀਆਂ ਗੱਲਾਂ ਕਰਕੇ ਔਰ ਸੇਵਾ ਕਰਕੇ ਸਾਡਾ ਘਰ ਤੁਸੀਂ ਲੁੱਟ ਲਿਆ ਹੈ। ਬਾਕੀ ਜੋ ਮੇਰੇ ਕੋਲ ਸੀ, ਉਹ ਵੀ ਤੁਸੀਂ ਲੈ ਲਿਆ ਹੈ। ਇਸ ਤਰ੍ਹਾਂ ਗੁਰੂ ਅੰਗਦ ਸਾਹਿਬ ਨੇ ਸੇਵਾ ਭਗਤੀ ਕਰਕੇ ਗੁਰਿਆਈ ਲਈ ਸੀ ਔਰ ਅਸੀਂ ਪੁੱਤਰ ਖਾਲੀ ਰਹਿ ਗਏ। ਇਹ ਕਹਿ ਕੇ ਸ਼੍ਰੀ ਚੰਦ ਜੀ ਨੇ ਖੁਸ਼ ਹੋ ਕੇ ਬਹੁਤ ਵਰ ਦਿੱਤੇ ਔਰ ਕਿਹਾ, ਤੇਰੇ ਦੁਆਰੇ 'ਤੇ ਹਮੇਸ਼ਾ ਨਾਮ ਦਾ ਪ੍ਰਵਾਹ ਚੱਲੇਗਾ ਔਰ ਮੁਕਤ ਭੁਗਤ ਪ੍ਰਾਪਤ ਹੋਏਗੀ। ਤੇਰੇ ਦੁਆਰੇ ਅਖੰਡ ਕੀਰਤਨ ਹੁੰਦਾ ਰਹੇਗਾ। ਜੋ ਤੇਰੇ 'ਤੇ ਸ਼ਰਧਾ ਰੱਖ ਕੇ ਤੇਰੇ ਸ਼ਹਿਰ ਵਿੱਚ ਆਵੇਗਾ, ਉਸ ਨੂੰ ਮਨ ਬਾਂਛਤ ਫਲ ਮਿਲੇਗਾ ਔਰ ਜਿਤਨਾ ਚਿਰ ਸੂਰਜ ਹੈ, ਤੇਰੇ ਮੰਦਰ ਪਰ ਸਦਾ ਕੀਰਤਨ ਕਥਾ ਹੁੰਦਾ ਰਹੇਗਾ ਔਰ ਲਕਸ਼ਮੀ ਦਾ ਤੇਰੇ ਦਰ 'ਤੇ ਹਮੇਸ਼ਾ ਵਾਸ ਰਹੇਗਾ। ਇਹੋ ਜਿਹੀਆਂ ਅਸੀਸਾਂ ਦੇ ਕੇ ਸ਼੍ਰੀ ਚੰਦ ਜੀ ਚੱਲਦੇ ਹੋਏ। ਹਾਂਜੀ, ਇਹ ਮੇਰੀ ਅੱਜ ਦੀ ਸਾਖੀ ਸੀ। ਉਮੀਦ ਕਰਦੀ ਹਾਂ ਤੁਹਾਨੂੰ ਬਹੁਤ ਚੰਗੀ ਲੱਗੀ ਹੋਵੇਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਬੈਲ ਆਈਕਨ ਵੀ ਦਬਾਉਣਾ। ਮੈਂ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ।